ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਫਲੱਡ ਦੇ ਵਿੱਚ ਜਿਹੜਾ ਹੈਗਾ ਰੈਸਕਿਊ ਤੇ ਰਿਲੀਫ, ਉਹ ਰੈਸਕਿਊ ਦਾ ਜਿਹੜਾ ਹੈਗਾ ਆਲਮੋਸਟ ਜਿਹੜਾ ਹੈਗਾ ਉਹ ਕੰਪਲੀਟ ਹੋ ਚੁੱਕਿਆ ਤੇ ਹੁਣ ਜਿਹੜੀਆਂ ਰਿਲੀਫ ਮੈਯਰਸ ਹੈ, ਜਿਹਦੇ ਵਿੱਚ ਲੋਕਾਂ ਨੂੰ ਜਿਹੜੀਆਂ ਜ਼ਰੂਰੀ ਉਹਨਾਂ ਦੇ ਲੋੜ ਦੀਆਂ ਚੀਜ਼ਾਂ ਹੈਗੀਆਂ, ਚਾਹੇ ਰਾਸ਼ਨ ਹੋਵੇ, ਹੋਰ ਸਾਜ਼ੋ ਸਮਾਨ ਹੋਵੇ ਔਰ ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਜਾਂ ਦੂਜੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਸਾਰੀਆਂ ਦਵਾਈਆਂ, ਸਾਰਾ ਕੁਝ ਪਹੁੰਚਾਇਆ ਜਾ ਰਿਹਾ, ਮੈਡੀਕਲ ਏਡ ਦਿੱਤੀ ਜਾ ਰਹੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਜੀ, ਉਹ ਜਦੋਂ ਹੜ੍ਹ ਆਉਂਦੇ ਆ ਜੀ, ਉਸ ਤੋਂ ਬਾਅਦ ਜਦੋਂ ਪਾਣੀ ਰਿਸੀਡ ਕਰਦਾ, ਉਹਦੇ ਨਾਲ ਤਿੰਨ ਚਾਰ ਬਿਮਾਰੀਆਂ ਦਾ ਜਿਹੜਾ ਰਿਸਕ ਹੈ ਬਹੁਤ ਵੱਧ ਜਾਂਦਾ। ਇੱਕ ਤਾਂ ਜਿਹੜੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਮਲੇਰੀਆ, ਡੈਂਗੀ, ਚਿਕਨਗੁਨੀਆ, ਇਸੇ ਤਰ੍ਹਾਂ ਜਿਹੜੀਆਂ ਗੰਦੇ ਪਾਣੀ ਨਾਲ, ਜਿਹੜੇ ਪੀਣ ਵਾਲਾ ਪਾਣੀ ਸਾਫ਼ ਨਾ ਹੋਵੇ ਤਾਂ ਉਹਦੇ ਨਾਲ ਡਾਇਰੀਆ, ਕਾਲਰਾ, ਹੈਪੇਟਾਈਟਸ ਏ ਵਗੈਰਾ। ਇਹਦੇ ਨਾਲ ਨਾਲ ਸਨੇਕ ਬਾਈਟ ਦੇ ਕੇਸਸ ਵੱਧ ਜਾਂਦੇ ਆ। ਜਿਵੇਂ ਮੈਂ ਪਟਿਆਲੇ 'ਚ ਅੱਜ ਮੀਟਿੰਗ ਕੀਤੀ ਹੈ, ਇੱਥੇ ਵੀ ਕੇਸਸ ਵਧੇ ਆ। ਉਹਦੇ 'ਚ ਜੇ ਬੰਦਾ ਟਾਈਮ ਸਿਰ ਆ ਜਾਏ ਤਾਂ ਉਹਦਾ ਇਲਾਜ ਹੈ, ਉਹਨੂੰ ਰੋਕਿਆ ਜਾ ਸਕਦਾ ਹੈ। ਸਨੇਕ ਬਾਈਟ ਦੇ ਵਿੱਚ ਵੀ, ਡੌਗ ਬਾਈਟ ਜਾਂ ਜੋ ਕੋਈ ਮੰਕੀ ਬਾਈਟ ਜਾਂ ਹੋਰ ਕੋਈ ਜੰਗਲੀ ਜਿਹੜੇ ਜਾਨਵਰ ਆ, ਉਹਨਾਂ ਦੀ ਬਾਈਟ ਦੇ ਵਿੱਚ ਉਹਦੀ ਰੋਕਥਾਮ 100% ਹੈ, ਬਟ ਇੱਕ ਵਾਰੀ ਬਿਮਾਰੀ ਹੋ ਜਾਏ ਤਾਂ ਫਿਰ ਉਹ ਬੜੀ ਭੈੜੀ ਹੁੰਦੀ ਹੈ, ਕਈ ਵਾਰੀ ਜਾਨਲੇਵਾ ਹੋ ਜਾਂਦੀ ਹੈ ਉਹ। ਇਹ ਡੈਂਗੀ ਦੇ ਵਿੱਚ ਵੀ ਹੈ, ਸਨੇਕ ਬਾਈਟ ਦੇ ਵਿੱਚ ਵੀ ਹੈ ਔਰ ਜਿਹੜੇ ਤੁਹਾਡੇ ਡੌਗ ਬਾਈਟ ਤੇ ਮੰਕੀ ਬਾਈਟ ਜਾਂ ਹੋਰ ਜਿਹੜੇ ਚੂਹਿਆਂ ਦੇ ਨਾਲ ਕੱਟਣ ਨਾਲ ਵੀ ਹੁੰਦੀ ਹੈ। ਉਹਦੇ ਵਾਸਤੇ ਜ਼ਰੂਰੀ ਹੈ ਕਿ ਇਹਦੇ 'ਚ 104 ਨੰਬਰ ਹੈ ਜੀ, ਇੱਕ ਐਮਰਜੈਂਸੀ ਨੰਬਰ ਹੈ ਹੈਲਥ ਡਿਪਾਰਟਮੈਂਟ ਦਾ। ਕੋਈ ਮੈਡੀਕਲ ਐਮਰਜੈਂਸੀ ਹੋਵੇ ਜੀ, ਸਨੇਕ ਬਾਈਟ ਹੋ ਜਾਏ, ਕੋਈ ਬੰਦਾ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਜਾਏ, ਕਿਸੇ ਨੂੰ ਨਹੀਂ ਜਾ ਸਕਦਾ ਕਿਤੇ, ਪਾਣੀ ਨਾਲ ਪਿੰਡ ਘਿਰਿਆ ਹੋਇਆ, ਹਸਪਤਾਲ ਨਹੀਂ ਜਾ ਸਕਦੇ, ਵੈਸੇ ਤਾਂ ਨੀਅਰੈਸਟ ਹਸਪਤਾਲ ਪਹੁੰਚ ਜਾਓ, ਜੇ ਨਹੀਂ ਹੈ ਤਾਂ 104 ਨੰਬਰ ਤੇ ਕਾਲ ਕਰੋ। ਸਾਡੀ ਜਿਹੜੀ ਟੀਮ ਹੈ, ਜੇ ਉੱਥੇ ਐਂਬੂਲੈਂਸ ਜਾਏਗੀ ਤਾਂ ਐਂਬੂਲੈਂਸ ਪਹੁੰਚੇਗੀ, ਨਹੀਂ ਤਾਂ ਟਰੈਕਟਰ ਟਰਾਲੀ ਤੇ ਪਹੁੰਚਾਂਗੇ। ਜੇ ਉਹ ਵੀ ਨਹੀਂ ਹੋਏਗਾ ਤਾਂ ਅਸੀਂ ਬੋਟ ਤੇ ਪਹੁੰਚਾਂਗੇ ਉੱਥੇ, ਮੈਡੀਕਲ ਏਡ ਪਹੁੰਚੇਗੀ ਉੱਥੇ। ਕਿਸੇ ਕੋਲ ਦਵਾਈ ਮੁੱਕੀ ਹੋਵੇ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ ਤਾਂ 104 ਨੰਬਰ ਨੋਟ ਕਰ ਲਓ, 104 ਨੰਬਰ ਤੇ ਕਾਲ ਕਰਨਾ, ਇਮੀਡੀਏਟਲੀ ਤੁਹਾਡੇ ਕੋਲ ਮੈਡੀਕਲ ਏਡ ਪਹੁੰਚ ਜਾਏਗੀ। ਸੋ ਇਹ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਆਪਾਂ ਨੂੰ ਇਸ ਵੇਲੇ ਅਸੀਂ ਮਿਲ ਕੇ ਇੱਕ ਸਟ੍ਰੈਟਜੀ ਬਣਾਈ ਆ, ਜਿਹਦੇ ਵਿੱਚ Municipal Corporation, Civil Administration, Deputy Commissioner, ADC ਔਰ ਰੂਰਲ ਡਿਵੈਲਪਮੈਂਟ ਵਾਲੇ, ਅਰਬਨ ਡਿਵੈਲਪਮੈਂਟ ਵਾਲੇ, ਵਾਟਰ ਸਪਲਾਈ ਸੈਨੀਟੇਸ਼ਨ ਵਾਲੇ, ਡਰੇਨੇਜ ਵਾਲੇ, ਸਾਰੇ ਮਹਿਕਮਿਆਂ ਦੇ ਜਿਹੜੇ ਅਫਸਰ ਸਾਹਿਬਾਨ ਹੈ, ਸਿਹਤ ਮਹਿਕਮੇ ਦੇ ਨਾਲ ਮਿਲ ਕੇ, ਐਜੂਕੇਸ਼ਨ ਮਹਿਕਮੇ ਦੇ ਨਾਲ ਮਿਲ ਕੇ ਲੋਕਾਂ ਨੂੰ ਜਾਣਕਾਰੀ ਵੀ ਦੇਣਗੇ ਔਰ ਮੈਡੀਕਲ ਏਡ ਵੀ ਪਹੁੰਚਾਉਣਗੇ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹਦੀ ਰੋਕਥਾਮ ਵਾਸਤੇ ਜਿਹੜੇ ਵੀ ਹਰ ਘਰ ਦੇ ਵਿੱਚ, ਹਰ ਜਿਹੜੇ ਹੈਗੇ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਦੇਖੋ ਕਿ ਤੁਹਾਡੀ ਫਰਿੱਜ ਦੇ ਨੀਚੇ ਟਰੇ ਹੁੰਦੀ ਹੈ ਜਾਂ ਤੁਸੀਂ ਪੰਛੀਆਂ ਲਈ ਪਾਣੀ ਦੇ ਕਟੋਰੇ ਰੱਖਦੇ ਹੋ, ਕੁੱਤਿਆਂ ਵਾਸਤੇ ਬਾਹਰ ਪਾਣੀ ਰੱਖ ਦਿੰਦੇ ਹੋ, ਜਿਹੜੀਆਂ ਗਊਆਂ ਵਾਸਤੇ ਬਾਹਰ ਪਾਣੀ ਰੱਖ ਦਿੰਦੇ ਹੋ, ਵੱਡੇ ਵੱਡੇ ਡੱਬੇ, ਉਹਨੂੰ ਖਾਲੀ ਕਰ ਦਿਓ, ਚੰਗੀ ਤਰ੍ਹਾਂ ਸੁਕਾ ਕੇ ਹਫ਼ਤੇ ਵਿੱਚ ਦੋ ਵਾਰੀ ਭਰੋ ਉਹਨੂੰ, ਚੰਗੀ ਤਰ੍ਹਾਂ ਸੁਕਾ ਦਿਓ, ਫਿਰ ਤਾਜ਼ੇ ਪਾਣੀ ਨਾਲ ਭਰ ਦਿਓ, ਫਿਰ ਤੁਹਾਨੂੰ ਡੈਂਗੀ ਨਹੀਂ ਹੋਏਗਾ ਉਹਦੇ ਨਾਲ।
ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਕਿਤੇ ਵੀ ਆਸੇ-ਪਾਸੇ ਸਟੈਗਨੈਂਟ ਵਾਟਰ ਹੈ, ਆਪਣੇ ਆਸ਼ਾ ਵਰਕਰ ਨੂੰ ਕਹੋ, 104 ਨੰਬਰ ਤੇ ਕਾਲ ਕਰ ਦਿਓ, ਸਿਵਲ ਸਰਜਨ ਨੂੰ, ਕਮਿਸ਼ਨਰ ਸਾਹਿਬ ਨੂੰ, ਕਿਸੇ ਨੂੰ ਆਪਣੇ ਨੂੰ ਜਿਹੜੇ ਹੈਗੇ ਆ ਤੁਹਾਡੇ ਜਿਹੜਾ ਵੀ ਸਿਵਲ ਅਧਿਕਾਰੀ ਆ, ਉਹਨਾਂ ਨੂੰ ਕਹਿ ਦਿਓ ਵੀ ਸਾਡੇ ਘਰ ਦੇ ਆਸੇ-ਪਾਸੇ ਬਹੁਤ ਪਾਣੀ ਖੜਾ ਹੋਇਆ, ਉੱਥੇ ਬਹੁਤ ਜ਼ਿਆਦਾ ਮੱਛਰ ਹੈ। ਸਾਡੀਆਂ ਟੀਮਾਂ ਜਾਣਗੀਆਂ, ਸਪਰੇਅ ਕਰ ਆਉਣਗੀਆਂ, ਸਾਰੇ ਮੱਛਰ ਮਰ ਜਾਣਗੇ ਉਹਦੇ ਨਾਲ, ਔਰ ਇਹਦੇ ਨਾਲ ਨਾਲ ਫਿਊਮੀਗੇਸ਼ਨ ਕਰਨਗੀਆਂ ਤਾਂ ਕਿ ਡੈਂਗੀ ਨਾ ਫੈਲੇ ਅੱਗੇ। ਇਸੇ ਤਰ੍ਹਾਂ ਤੁਹਾਨੂੰ ਕਲੋਰੀਨ ਦੀਆਂ ਗੋਲੀਆਂ ਅਸੀਂ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਪਾਣੀ ਜਿਹੜਾ ਹੈਗਾ ਤੁਸੀਂ ਸਰਟਨ ਨਹੀਂ ਹੋ, ਇੱਕ 20 ਲੀਟਰ ਦੇ ਵਿੱਚ ਕਲੋਰੀਨ ਦੀ ਗੋਲੀ ਪਾ ਕੇ 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ, ਜਾਂ ਉਹਨੂੰ ਬੋਇਲ ਕਰਕੇ ਪੀ ਸਕਦੇ ਹੋ, ਜਾਂ ਬੋਤਲ ਵਾਲਾ ਪਾਣੀ ਪੀ ਸਕਦੇ ਹੋ। ਸਾਫ਼ ਪਾਣੀ ਪੀਣਾ ਹੈਗਾ, ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੋਗੇ। ਲੋਕਾਂ ਨੇ ਇਸ ਗੱਲ ਦਾ ਧਿਆਨ ਰੱਖਣਾ। ਅਸੀਂ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਅਸੀਂ ਹਰ ਘਰ ਦੇ ਵਿੱਚ ਸਾਡੀਆਂ ਟੀਮਾਂ ਜਾਣਗੀਆਂ, ਜਿਹਦੇ ਵਿੱਚ ਬਲੀਡਿੰਗ ਚੈੱਕਰ, ਸਾਡੇ ਜਿਹੜੇ ਸਿਹਤ ਕਰਮਚਾਰੀ ਆ, ਇਸੇ ਤਰ੍ਹਾਂ ਨਾਲ ਉਹਨਾਂ ਦੇ ਸੈਨੀਟੇਸ਼ਨ ਵਰਕਰ, ਔਰ ਉਹ ਜਾ ਕੇ ਚੈੱਕ ਵੀ ਕਰਨਗੇ, ਜੇ ਲੋੜ ਪੈਗੀ ਮੌਕੇ ਤੇ ਸਪਰੇਅ ਵੀ ਕਰਨਗੇ ਔਰ ਫਿਊਮੀਗੇਸ਼ਨ ਦਾ ਵੀ ਬੰਦੋਬਸਤ ਕਰਨਗੇ। ਤੇ ਜਿਹੜਾ ਬਿਮਾਰ ਹੋਏਗਾ ਬੰਦਾ, ਉਹਨੂੰ ਦਵਾਈ ਵੀ ਦੇਣਗੇ, ਫਸਟ ਏਡ ਵੀ ਦੇਣਗੇ, ਬੁਖਾਰ ਦੀ ਗੋਲੀ, ORS ਜੇ ਡਾਇਰੀਆ ਹੋਇਆ ਹੋਇਆ ਜਾਂ ਕੋਈ ਹੋਰ ਜਿਹੜੀ ਵੀ ਬਿਮਾਰੀ ਆ, ਉਹਦਾ ਸਿੰਪਟੋਮੈਟਿਕ ਉੱਥੇ ਦਵਾਈ ਵੀ ਦੇਣਗੇ ਉਹਦੀ, ਤੇ ਉਹਨੂੰ ਜਿਹੜਾ ਬੇਸ ਹਸਪੀਟਲ ਹੈ ਉਹਦੇ ਬਾਰੇ ਵੀ ਜਾਣਕਾਰੀ ਦੱਸਣਗੇ, ਦੇਣਗੇ, ਤੇ ਉੱਥੇ ਜਾ ਕੇ ਉਹਦੇ ਟੈਸਟ ਵੀ ਸਾਰੇ ਫ੍ਰੀ ਹੋਣਗੇ, ਇਲਾਜ ਵੀ ਸਾਰਾ ਫ੍ਰੀ ਹੋਊਗਾ। ਤੇ ਲੇਕਿਨ ਦੇਰੀ ਨਹੀਂ ਕਰਨੀ। ਕੋਈ ਮੁਸੀਬਤ ਹੋਵੇ, ਬੁਖਾਰ ਹੋਵੇ, ਇਹ ਗੱਲ ਨੋਟ ਕਰਨੀ ਹੈ ਜੀ, ਬੁਖਾਰ ਹੋਵੇ, ਟੱਟੀਆਂ ਉਲਟੀਆਂ ਦੀ ਬਿਮਾਰੀ ਹੋਵੇ, ਸਨੇਕ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਤਾਂ ਉਸੇ ਵੇਲੇ ਉਸੇ ਦਿਨ ਹਸਪਤਾਲ ਵਿੱਚ ਪਹੁੰਚਣਾ। ਤੇ ਜੇ ਨਹੀਂ ਜਾ ਸਕਦੇ, ਰਸਤੇ ਬੰਦ ਹੈ, ਤਾਂ 104 ਨੰਬਰ ਤੇ ਕਾਲ ਕਰਨਾ ਤੇ ਆਪਾਂ ਮਿਲ ਕੇ ਇਸ ਮੁਸੀਬਤ ਦੇ ਵਿੱਚੋਂ ਉੱਭਰਾਂਗੇ ਜੀ। ਅਸੀਂ ਪੂਰੇ ਪੰਜਾਬੀ ਭਰਾਵਾਂ ਦੇ ਨਾਲ ਖੜੇ ਹਾਂ। ਅਸੀਂ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਾਂਗੇ ਔਰ ਉਹਨਾਂ ਦੀ ਜਿਹੜੀ ਰੀਹੈਬਿਲਿਟੇਸ਼ਨ ਆ, ਉਹਦੇ ਵਿੱਚ ਵੀ ਉਹਨਾਂ ਦੀ ਪੂਰੀ ਬਾਂਹ ਫੜਾਂਗੇ ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ, ਜਿਹੜੇ ਬੰਦੇ ਇਸ ਵੇਲੇ ਵਰਸਟ ਅਫੈਕਟਡ ਆ, ਉਹਨਾਂ ਨੂੰ ਦੁਬਾਰਾ ਉਹਨਾਂ ਦੀ ਆਪਣੀ ਜ਼ਿੰਦਗੀ ਸ਼ੁਰੂਆਤ ਕਰਨ ਲਈ ਹਰ ਸੰਭਵ ਜਿਹੜੀ ਹੈਗੀ ਆ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ।